ਭਗਤ ਕਬੀਰ ਜੀ ਬਚਨ ਕਰਦੇ ਹੋਏ ਆਖਦੇ ਨੇ, ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ, ਗਾਫਲ ਆਪਣੇ ਹਾਥ। ਭਗਤ ਕਬੀਰ ਜੀ ਬੜੇ ਪਿਆਰੇ ਵਚਨ ਕਰਦੇ ਹੋਏ ਸਮਝਾਉਂਦੇ ਨੇ, ਕਹਿੰਦੇ, ਹੇ ਗਾਫਲ ਮਨੁੱਖ, ਤੂੰ ਦੁਨੀਆ ਦੇ ਧਨ ਪਦਾਰਥਾਂ ਦੇ ਪਿੱਛੇ, ਮਾਇਕ ਚਸਕਿਆਂ ਦੇ ਪਿੱਛੇ ਤੂੰ ਆਪਣਾ ਦੀਨ ਗਵਾ ਲਿਆ, ਭਾਵ ਕਿ ਧਰਮ ਗਵਾ ਲਿਆ। ਆਪਣੇ ਦੀਨ ਨੂੰ ਗਵਾ ਕੇ ਭਗਤ ਕਬੀਰ ਜੀ ਕਹਿੰਦੇ, ਤੂੰ ਆਪਣੇ ਪੈਰੀਂ ਆਪ ਕੁਹਾੜਾ ਮਾਰ ਲਿਆ, ਭਾਵ ਕਿ ਆਪਣਾ ਨੁਕਸਾਨ ਤੂੰ ਆਪ ਹੀ ਕਰ ਬੈਠਿਆ। ਦੁਨੀਆ ਦੇ ਮੋਹ ਪਦਾਰਥਾਂ ਦੇ ਵਿੱਚ ਫਸ ਕੇ ਤੇ ਇਹਨਾਂ ਰਸਾਂ ਦੇ ਵਿੱਚ, ਚਸਕਿਆਂ ਦੇ ਵਿੱਚ ਪੈ ਕੇ ਤੂੰ ਧਰਮ ਤੋਂ ਥਿੜਕ ਗਿਆ, ਆਪਣੇ ਫਰਜ਼ਾਂ ਤੋਂ ਭੱਜ ਗਿਆ। ਜਿਹੜੇ ਧਨ ਪਦਾਰਥਾਂ ਦੇ ਪਿੱਛੇ ਤੂੰ ਆਪਣਾ ਦੀਨ ਗਵਾਇਆ ਨਾ, ਧਰਮ ਗਵਾਇਆ, ਭਗਤ ਕਬੀਰ ਜੀ ਕਹਿੰਦੇ, ਇਹ ਧਨ ਪਦਾਰਥ ਤੇਰੇ ਨਾਲ ਨਹੀਂ ਜਾਣੇ। ਬੇਸਮਝ ਗਾਫਲ, ਤੂੰ ਆਪਣਾ ਨੁਕਸਾਨ ਆਪ ਹੀ ਕਰ ਲਿਆ। ਭਾਵ ਕਿ ਨਾ ਤਾਂ ਇਹ ਦੁਨੀਆ ਦੇ ਧਨ ਪਦਾਰਥ ਅਖੀਰ ਸੰਸਾਰ ਵਿੱਚੋਂ ਤੁਰਨ ਵੇਲੇ ਤੇਰੇ ਨਾਲ ਜਾਣਗੇ, ਦੁਨੀਆ ਦੇ ਧਨ ਪਦਾਰਥ ਸਭ ਇੱਥੇ ਰਹਿ ਜਾਣਗੇ, ਜਿਨ੍ਹਾਂ ਪਿੱਛੇ ਤੂੰ ਧਰਮ ਨੂੰ ਗਵਾ ਲਿਆ।
ਤੇ ਧਰਮ ਲਈ ਤੂੰ ਕਮਾਈ ਕੀਤੀ ਨਹੀਂ ਹੈ, ਆਪਣੇ ਫਰਜ਼ ਅਸੂਲ ਪਛਾਣੇ ਨਹੀਂ ਹੈ। ਨਾ ਤੂੰ ਧਰਮ ਕਮਾਇਆ ਤੇ ਧਨ ਕਮਾਇਆ, ਧਨ ਨੇ ਤੇਰੇ ਨਾਲ ਨਹੀਂ ਜਾਣਾ। ਜਿਹੜੀ ਚੀਜ਼ ਤੇਰੇ ਨਾਲ ਨਿਭਣ ਵਾਲੀ ਸੀ, ਗਾਫਲਾ ਤੂੰ ਉਹਨੂੰ ਵਿਸਾਰ ਦਿੱਤਾ, ਭੁਲਾ ਦਿੱਤਾ। ਤੇ ਇਸ ਕਰਕੇ।